ਇਹ ਵਾਰਦਤ ਭਾਜੀ ਕੋਈ ਕਰੀਬਨ 10:30 ਤੋਂ ਪੌਣੇ 11 ਦੇ ਵਿੱਚ ਦੀ ਗੱਲ ਹੈ ਤੇ ਵੀਡੀਓ ਚ ਦੋ ਜਾਨੇ ਨੇ ਜਿਹੜੇ ਐਕਟਿਵਿਟੀ ਆ ਰਹੇ ਨੇ ਤੇ ਆਗੇ ਚਾਰੀਆਂ ਪੰਜ ਉਹਨਾਂ ਨੇ ਫਾਇਰ ਕੀਤੇ ਨੇ ਅਸੀਂ ਅੰਦਰ ਸੀ ਲੇਟੇ ਸਾਨੂੰ ਲੱਗਾ ਇੱਕ ਲੱਗੇ ਫੰਕਸ਼ਨ ਹੋਈ ਸਹੀ ਕੋਈ ਪਟਾਕੇ ਵਗੈਰਾ ਨਾਲ ਚਲਾ ਰਿਹਾ ਹੋਵੇ ਬਾਹਰ ਆ ਕੇ ਦੇਖਿਆ ਸਾਨੂੰ ਕੁਝ ਪਤਾ ਨਹੀਂ ਲੱਗਾ ਤੇ ਹੁਣ ਸਵੇਰੇ ਮੈਂ ਦੇਖਿਆ ਰਾਤ ਨੂੰ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਹੋਈ ਸੀ 2:00 ਵਜੇ 8 ਮਿੰਟ ਤੇ ਤੇ 2:00 ਵਜੇ 7 ਮਿੰਟ ਤੇ ਮੈਸੇਜ ਵੀ ਆਇਆ ਸੀ ਸਿੰਪਲ ਐਚ ਲਿਖਿਆ ਮੈਂ ਉਹ ਵੀ ਇਗਨੋਰ ਕੀਤਾ ਸਵੇਰੇ ਜਦੋਂ ਸਾਈ ਵਾਲਾ ਲੜਕਾ ਆਇਆ ਉਹਨੇ ਆ ਕੇ ਦੇਖਿਆ ਗਿਆ ਚੀਜ਼ਾ ਫਿਰ ਮੈਂ ਧਿਆਨ ਨਾਲ ਦੇਖਿਆ ਅੰਦਰ ਗੇਟ ਤੇ ਵੀ ਲੱਗੀ ਹੋਈ ਸੀ ਸਾਹਮਣੇ ਕੰਦਾ ਦੀ ਵੀ ਫਾਇਰ ਵੱਜੀ ਹੋਈ ਸੀ ਕਿਨੇ ਵਾਰ ਐ ਉਹਨੂੰ ਯੂਨੀਵਰਸਿਟੀਸ਼ਨ ਬੁਲੂਸ ਕਰੂਗੀ ਤਾਂ ਪਤਾ ਲੱਗੂ ਇਹਨੂੰ ਵਿੱਚ ਕਰਨਾ ਹੈ ਰਾਤ ਐ 10:30 ਤੋਂ ਪੌਣੇ 11 ਵਜੇ ਦੀ ਫਰੀਦ ਦੇ ਵਿੱਚ ਹੈਗੀ ਹੈ ਸਵੇਰੇ ਮੈਨੂੰ 7:00 ਵਜੇ ਪਤਾ ਲੱਗਾ ਉਹਦਾ ਨਕਲ ਜੀ ਕੀ ਕਾਰਨ ਮੰਨਦੇ ਹੋ ਜੋ ਇਹ ਘਾਟ ਦੇ ਇਹ ਬਾਪੂ ਘੋਨੀਆਂ ਦੇ ਜਿਹੜੇ ਤੇ ਲੇਆਉ ਤੇ ਆ ਖੋਲ ਰਿਹਾ ਇੱਧਰ ਤੇ ਆ ਅੰਦਰ ਵੀ ਤੇ ਆ ਬਾਹਰ ਵੀ ਤੇ ਆ ਕੀ ਲੱਗਦੇ ਹੋ ਕਿ ਉਹ ਅਟੈਕ ਕਰਨ ਮਤਲਬ ਖਤਮ ਕਰਨ ਆਏ ਸੀ ਜਾਂ ਕਰਦਾ ਕਿਤੇ ਕਿੰਨੇ ਗੋਲੀ ਚਲਾਨੀ ਉਹਨਾਂ ਅਟੈਕ ਕਰਨ ਨਹੀਂ ਆਣਾ ਭਾਈ ਜੀ ਚਾਰ ਤਿੰਨ ਤੀਜੀ ਤੋਂ ਚੌਥੀ ਵਾਰ ਦਾ ਚਾਂਸ ਹੈਗਾ ਪਹਿਲਾਂ ਵੀ ਕਾਫੀ ਕੰਪਲੇਨਟ ਕੀਤੀ ਹੋਈਆਂ ਪਤਾ ਲਗਭਗ ਪਤਾ ਵੀ ਹੈ ਕਿ ਕੌਣ ਕਰ ਰਿਹਾ ਕੌਣ ਨਹੀਂ ਤੇ ਐਸਐਸਪੀ ਸਾਹਿਬ ਦੀ ਪੀਛ ਹੋਈ ਸੀ ਇੱਕ ਮੇਰੀ ਦੁਕਾਨ ਤੇ ਵੀ ਆਇਆ ਸੀ ਉਹ ਵੀਡੀਓ ਵੀ ਮੇਰੇ ਕੋਲ ਪਈ ਹੈ ਇਸ ਟਾਈਮ ਉਹ ਵੀ ਆਪਾਂ ਦਿੱਤੀ ਸੀ ਵੀਡੀਓ ਐਸਐਚਓ ਸਾਹਿਬ ਨੂੰ ਬਟ ਉਹਨਾਂ ਦੇ ਪਹਿਲਾਂ ਮੁੰਡਾ ਉਹਦੇ ਚ ਹੀਰਾ ਸੁੱਚ ਰਿਆ ਰੈਸਟ ਵੀ ਕੀਤਾ ਸੀ ਇਹਨਾਂ ਨੇ ਕਿਸੇ ਕੇਸ ਦੇ ਵਿੱਚ ਉਦੋਂ ਇੱਕ ਨਿਊਜ਼ ਤੇ ਦਿੱਤਾ ਸੀ ਪੁਲਿਸ ਵੱਲੋਂ ਕਿ 1500 ਲੱਖ ਕੇਸਾਂ ਵਿੱਚ ਮੁੰਡਾ ਵਾਂਟਡ ਹੈਗਾ ਤੇ ਉਹੀ ਮੁੰਡਾ ਬਾਅਦ ਚੋਂ ਪਤਾ ਲੱਗਾ ਕਿ 2 ਮਹੀਨੇ ਬਾਅਦ ਬਾਹਰ ਚਲਾ ਗਿਆ ਫਿਰ ਪੁਲਿਸ ਦੀ ਮਿਲੀ ਭਗਤ ਨੇ ਬਾਹਰ ਗਿਆ ਕੋਈ ਨਹੀਂ ਪਹੁੰਚਿਆ ਸਾਢੇ 1 ਘੰਟਾ ਹੋ ਗਿਆ ਕਾਲ ਕੀਤੀ ਕੋਈ ਨਹੀਂ ਪਹੁੰਚਿਆ ਘਟਨਾ ਹੋਇਆ ਨੂੰ ਕਿੰਨਾ ਵਕਤ ਹੁੰਦਾ ਹੁੰਦਾ ਤੀ ਤੂੰ ਲਾਲੂ ਦੱਸ ਸਾਢੇ 10 ਪੂਰੇ ਬਰਾ ਘੰਟੇ ਹੋ ਜਾਣਗੇ ही रहा कि छोटे पता मतलब ही को करिए गए करिए आम बंदी के नही हो रहा हम जो नवी नवी स्यारह मार्च बनी मार्च नो दुकाना टूटियां की बन गया अज तक ਉਹ ਸਾਰੇ ਮੁੰਡੇ ਬਾਹਰ ਨੇ ਜਿਨ੍ਹਾਂ ਨੇ ਕੀਤਾ ਸਾਰੀ ਮੁੰਡੇ ਬਾਹਰ ਨੇ ਕੋਈ ਵੀ ਜਿਹੜੇ ਜਿਹੜੇ ਕੇਸ ਜਿਨ ਬੋਲ ਸਾਰੇ ਬਾਹਰ ਨੇ ਕੋਈ ਵੀ ਲੋਕਲ ਨਹੀਂ ਹੈਗਾ ਤੇ ਨਕਲੂ ਮਾਜਨ ਜੋ ਸਾਡੇ ਪਰਿਵਾਰਿਕ ਮੈਂਬਰ ਨੇ ਤੇ ਯੂਥ ਕਾਂਗਰਸ ਦੇ ਮੇਰੇ ਦੂਜੀ ਵਾਰ ਦੇ ਹਲਕਾ ਪ੍ਰਧਾਨ ਨੇ ਮਦਰ ਇਹਨਾਂ ਦੇ ਦੋ ਵਾਰ ਦੇ ਕਾਉਂਸਲਰ ਨੇ ਇਥੋਂ ਸੋ ਰਾਤ ਨੂੰ ਕੁਝ ਕਰੀਬ 10 10:30 ਵਜੇ ਦੇ ਕਰੀਬ ਜਿਹੜੇ ਆ ਕੁਝ ਨੌਜਵਾਨ ਆਉਂਦੇ ਨੇ ਐਕਟੀਵਾ ਦੇ ਸੀਸੀਟੀਵੀ ਅਸੀਂ ਹੁਣ ਫਰੋਦੀ ਆ ਉੱਚ ਦੋ ਨੌਜਵਾਨ ਆਏ ਨੇ ਜਿਹੜੇ ਉਹ ਇੱਥੇ ਫਾਇਰ ਕਰ ਕੇ ਅੰਦੇਵਾ ਫਾਇਰ ਕੀਤੇ ਨੇ ਦੋ ਖੋਲ ਜਿੰਦਾ ਜਦੋਂ ਕਰਦੇ ਸੀ ਕ੍ਰਿਸਟਲ ਤੋਂ ਦੋ ਖੋਲ ਜਿੰਦੇ ਨੇ ਜਿੰਦਾ ਕਾਰਕੁਸ ਦੇ ਤਿੰਨ ਖੋਲੋਂ ਪਏ ਨੇ ਜਿਹੜੇ ਖਾਲੀ ਖੋਲ ਨੇ ਸੋ ਉਸ ਤੋਂ ਬਾਅਦ ਜਿਹੜੇ ਖੋਲ ਚੱਲੇ ਨੇ ਦਰਵਾਜ਼ੇ ਦੇ ਵਿੱਚ ਵੀ ਦੇਖ ਸਕਦੇ ਹੋ ਇੱਥੇ ਗੋਲੀਆਂ ਚੱਲੀਆਂ ਉਹ ਘਰ ਅੰਦਰ ਅੰਦਰ ਤੱਕ ਚੱਲੀਆਂ ਫਾਇਰ ਦੋ ਤਿੰਨ ਖੋਲ ਤੇ ਆ ਪਏ ਨੇ ਤੇ ਬਾਕੀ ਦੋ ਇਹ ਪਏ ਨੇ ਸੋ ਕਹਿਣ ਤੋਂ ਭਾਵੇਂ ਆ ਕਿ ਪਹਿਲਾਂ ਵੀ ਨਕুল ਮਾਜਨ ਨੂੰ ਥ੍ਰੈਟ ਜਿਹੜੇ ਕੁਝ ਨੌਜਵਾਨ ਜਿਹੜੇ ਕਰਦੇ ਨੇ ਉਹ ਆਲਰੇਡੀ ਪੁਲਿਸ ਦੇ ਧਿਆਨ ਵਿੱਚ ਲੰਦਾ ਹੋਇਆ ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੈਨੂੰ ਵੀ ਥ੍ਰੈਟ ਪ੍ਰੋਫੈਕਸ਼ਨ ਦਾ ਸਿਕਿਉਰਟੀ ਦਿੱਤੀ ਹੋਈ ਹੈ ਨੂੰ ਦਿੱਤੀ ਹੋਈ ਹੈ ਪਹਿਲਾਂ ਵੀ ਉਹਨਾਂ ਨੇ ਸੱਜੇ ਖਬੇ ਅੱਜ ਤੋਂ ਕੋਈ ਸਾਲ ਤੋਂ ਹੀ ਮੈਸੇਜ ਲਾਉਂਦੇ ਆ ਦੇਖਣਾ ਦੇਖਣਾ ਚਲੋ ਜਦੋਂ ਦੇਖਣਾ ਵਾ ਉਹ ਗੁਰੂ ਮਹਾਰਾਜ ਦੇ ਹੱਥ ਆ ਜਦੋਂ ਦੇਖਣਾ ਵਾ ਜਿੰਨੇ ਦੇਖਣਾ ਦੇਖ ਲੇ ਬਟ ਮੈਂ ਕਹਿਣ ਦੀ ਗੱਲ ਇਹ ਆ ਕਿ ਸਵੇਰੇ 8 ਵਜੇ ਡੀਐਸਪੀ ਸਿਟੀ ਦੇ ਐਸਐਸਓ ਸਿਟੀ ਨੂੰ ਕਾਲ ਕੀਤੀ ਆ ਕਿ ਦੱਕੂ ਨੂੰ ਆ ਜਾਂਦੇ ਘਰ ਰਾਹ ਦੀਆਂ ਐਸਐਸਓ ਸਾਹਿਬ ਡੀਐਸਪੀ ਸਾਹਿਬ ਗੋਲੀਆਂ ਚਲਦੀਆਂ ਪਰ ਬੜੀ ਸ਼ਰਮ ਵਾਲੀ ਗੱਲ ਆ ਕਿ ਟਾਈਮ ਹੋ ਗਿਆ ਹੁਣ ਸਵਾ 9 ਹੋ ਗਿਆ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ ਮੇਰਾ ਨਹੀਂ ਖਿਆਲ ਕੋਈ ਵੀ ਮੁਲਾਜ਼ਮ ਨੇ ਇੱਥੇ ਆਉਣਾ ਜ਼ਰੂਰੀ ਸਮਝਿਆ ਹੋਇਆ ਕਿਉਂਕਿ ਉਹਨਾਂ ਨੂੰ ਤੇ ਆ ਜਾ ਕੇ ਇੱਥੋਂ ਦੇ ਖੌਫੀ ਲੀਡਰਾਂ ਦੀ ਚਾਪਲੂਸੀ ਕਰਨ ਦੀ ਗੱਲ ਹੈ ਕੋਈ ਇਹਨਾਂ ਨੂੰ ਕਿਸੇ ਲੋਕਾਂ ਦੇ ਨਾਲ ਕੋਈ ਹਮਦਰਦੀ ਨਹੀਂ ਅਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ ਹੁਣ ਐਸਐਸਪੀ ਮਲੇਰ ਸਾਹਿਬ ਨੂੰ ਕਾਲ ਕੀਤੀ ਉਹ ਚੰਡੀਗੜ੍ਹ ਹੁਣ ਐਸਐਸਪੀ ਸਾਹਿਬ ਨੂੰ ਵੀਡੀਓ ਭੇਜੀ ਆ ਉਹ ਵੀਸੀ 'ਚ ਬੈਠੇ ਨੇ ਤੇ ਉਹ ਕਹਿੰਦੇ ਮੈਂ ਹੁਣੇ ਬੈਕ ਕਾਲ ਕਰਦਾ ਐਸਐਸਪੀ ਦਾ ਬੜੀ ਸ਼ਰਮ ਦੀ ਗੱਲ ਹੈ ਜੀ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ ਅਜੇ ਤੱਕ ਕੋਈ ਵੀ ਮੌਜੂਦ ਤੁਹਾਡੇ ਸਾਹਮਣੇ ਤੁਸੀਂ ਪਹੁੰਚ ਗਏ ਮੇਰੇ ਖਿਆਲ ਵੱਖ-ਵੱਖ ਪਿੰਡਾਂ ਤੋਂ ਆਏ ਹਨ ਸਵੇਰ ਸੂਜਣਾ ਮਿਲਿਆ ਹੀ ਕਰੀਬ ਕੋਈ 7:30 ਵਜੇ ਕਰੀਬ ਕਿੰਨੋ ਕੁ ਲੰਬਾ ਜਨਜੀ ਨੇ ਆਪਣੇ ਕਾਰਸ ਦੇ ਅਫਸਰ ਦੇ ਅਧਿਕਾਰੀ ਨੇ ਤੋਂ ਉਹਨਾਂ ਦੇ ਮਾਤਾ ਐਮਸੀ ਨੇ ਉਹਨਾਂ ਦੇ ਮਹਲਾ ਇਤੇ ਪਿੰਡ ਗਪਾਲ ਨਗਰ ਬਰਾਮਪਰ ਰੋਡ ਦਾ ਹੈ ਤੇ ਉੱਥੇ ਗੋਲੀ ਚੱਲੀ ਹੈ ਉਸ ਵੰਦ ਦੇ ਹੀ ਮੌਕੇ ਤੇ ਪਹੁੰਚੇ ਮੌਕਾ ਵੇਖਿਆ ਵਾ ਜੋ ਵੀ ਗੋਰੀਆਂ ਨਿਸ਼ਾਨ ਵਗੈਰਾ ਨੇ ਉਹ ਆਪਣੇ ਮੋਬਾਈਲ ਫੋਨਾਂ ਹੀ ਕੈਪਚਰ ਕੀਤੇ ਤੇ ਦੋ ਰੌਂਦ ਜਿੰਦਾਂ ਨੇ ਤੇ ਇੱਕ ਤੇ ਤਿੰਨ ਰੌਂ ਜਿਹੜੇ ਚੱਲੇ ਹੋਏ ਨੇ ਉਹਦੇ ਅੱਗੇ ਦੋ ਜਿਹੜੇ ਸੱਤ ਨੂੰ ਬੁਲਟ ਲੱਗੇ ਆ ਦੋ ਬੁਲਟ ਵੀ ਕਮਜੇ ਲੈ ਅਗਲੇ ਤੇ ਬਾਕੀ ਸੀਨੀਅਰ ਅਫਸਰ ਧਿਆਨ ਵਿੱਚ ਲਾਤਾ ਗਿਆ ਜੋ ਸੀਸੀਟੀਵੀ ਵਗੈਰਾ ਚੈੱਕ ਕਰਕੇ ਜੋ ਵੀ ਡੰਪਰ ਵਾਲਾ ਖਾ ਉਹ ਜਿਹੜਾ ਵੀ ਰਾਤ ਇੱਧਰ ਹੋਈ ਛੱਕੀ ਗਈ ਪਈ ਆ ਜਿਹੜੇ ਦੋੜੀਆਂ ਚਾਂਦੀ ਸੀਸੀਟੀਵੀ ਫੁਟੇਜ ਵੀ ਦੇਖੀ ਗਈ ਹੋਰ ਉਹਨੂੰ ਡਗਾਈ ਨਾਵਾਚ ਕੇ ਤੇ ਫਰਾਂਸਿਕ ਲੈਬ ਦੀ ਮਦਦ ਨਾਲ ਜੋ ਵੀ ਜਬਾਦੀ ਕਰਵਾਈ ਆਪਾਂ ਕਰ ਰਹੇ ਸਰਵਣ ਦਾ ਰੋਸ਼ ਹੈ ਵੀ ਜਿਹੜੀ ਕੂੜ ਤੋਂ ਕਾਫੀ ਦੇ ਦੂਜੇ ਦੇ ਕਾਫੀ ਲੇਟ ਪਹੁੰਚੀ ਕੀ ਕਹਿਣਾ ਚਾਹੁੰਦਾ ਮੈਂ ਇਹ ਤੇ ਦਾ ਸੀਸੀਟੀਵੀ ਫੁਟੇਜ ਵਿੱਚ ਹੀ ਜਾਵੇ 10:40 ਮਿੰਟ ਦੀ ਇਹ ਫੁਟੇਜ ਹੈ ਸੀਸੀਟੀਵੀ ਫੁਟੇਜ ਜੋੰਦਿਆ ਸਵੇਰੇ 7:00 8:00 ਵਜੇ ਦੇ ਕਰੀਬ ਆਨੂੰ ਪਤਾ ਲੱਗਣਾ ਮੈਂ ਤਰੰਤ ਆ ਗਏ ਹਾਂ ਥੋੜੇ ਮਹੱਲੇ ਦੇ ਵਿੱਚ ਘਾੜ ਕਰਕੇ ਸ਼ਹਿਰ ਦੇ ਵਿੱਚ ਘਾੜ ਕਰਕੇ ਗਲੀਆਂ ਛੋਟੀਆਂ ਨੇ ਤੇ ਪੈਦਾ ਹੋਣਾ ਪੈਂਦਾ ਗੱਡੀ ਬਾਹਰ ਖੜੀ ਕਰਨੇ ਰੋਡ ਦੇ ਕਰਕੇ ਤੇ ਫਿਰ 15-20 ਮਿੰਟ ਇਹ ਲੱਗ ਜਾਂਦੇ ਹੋਰ ਬੜੀ ਲੇਟ ਨਹੀਂ